ਭਾਈ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ, ਜੇ ਉਧਰ ਦੀ ਨਹੀਂ ਸਾਡਾ ਤੁਸੀਂ ਇਹ ਕਰ ਸਕਦੇ ਤਾਂ ਇਸ ਰਸਤੇ ਕਰੋ। ਤਾਂ ਉਹਨਾਂ ਨੇ ਉਹਦੇ ਤੇ ਸਾਨੂੰ ਮਤਲਬ ਸਹਿਮਤੀ ਦਿੱਤੀ ਹੈ ਕਿ ਆਉਣ ਵਾਲੇ ਸੈਸ਼ਨ ਦੇ ਵਿੱਚ ਅਸੀਂ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਵਾਂਗੇ, ਕਿਉਂਕਿ ਜਿਹੜਾ ਆਹ ਸੈਸ਼ਨ ਚੱਲਿਆ, ਇਹ ਸੈਸ਼ਨ ਦੇ ਵਿੱਚ ਜਿਹੜਾ ਟਾਈਮ ਹੈ, ਸਮਾਂ ਹੈ, ਉਹ ਪੂਰਾ ਮਤਲਬ ਉਹਨਾਂ ਕੋਲੇ ਪ੍ਰੋਪਰ ਸਮਾਂ ਨਹੀਂ ਸੀ। ਜੋ ਰੰਗ ਇਸ ਅੰਦੋਲਨ ਨੇ ਲਿਆਂਦੇ, ਉਹ ਅੰਦੋਲਨ ਮੇਰਾ ਖਿਆਲ ਹੈ ਕਿਤੇ ਉਸ ਅੰਦੋਲਨ ਉਹ ਵੀ ਬਹੁਤ ਸਟਰੋਂਗ ਹੋਇਆ, ਲੇਕਿਨ ਉੱਥੇ ਸਾਥੋਂ ਕਿਤੇ ਗਲਤੀ ਹੋਈ, ਅਸੀਂ ਥੋੜ੍ਹੀ ਜਲਦਬਾਜ਼ੀ ਕਰ ਬੈਠੇ। ਅਗਰ ਅੰਦੋਲਨ ਉੱਥੇ ਚੱਲਦਾ ਰਹਿੰਦਾ ਤਾਂ ਉੱਥੇ ਵੀ ਅਸੀਂ ਇਹ ਸਬਕ ਸਿਖਾਉਂਦੇ। ਇਸ ਅੰਦੋਲਨ ਨੇ 98 ਸੀਟਾਂ ਪਿਛਲੀ ਵਾਰੀ ਬੀਜੇਪੀ ਉਹ ਜਿੱਤੀ ਸੀ ਜਿਹੜੀਆਂ ਪੇਂਡੂ ਖੇਤਰ ਦੀਆਂ ਨੇ। ਅੱਜ ਉਹਨਾਂ ਪੇਂਡੂ ਖੇਤਰ ਦੀਆਂ 98 ਸੀਟਾਂ ਚੋਂ 71 ਸੀਟਾਂ ਬੀਜੇਪੀ ਹਾਰ ਗਈ। ਤੇ ਸਾਡੇ ਤੇ ਹੋਏ ਜੁਰਮ, ਸਾਡੇ ਤੇ ਚੱਲੀਆਂ ਗੋਲੀਆਂ, ਸਾਡੇ ਤੇ ਹੋਈ ਤਸ਼ੱਦਦ ਨੂੰ ਲੋਕਾਂ ਨੇ ਬਰਦਾਸ਼ਤ ਨਹੀਂ ਕੀਤਾ, ਜਿਹਦੇ ਕਰਕੇ ਮਤਲਬ ਉਹਨਾਂ ਨੇ ਆਪਦਾ ਗੁੱਸਾ ਜ਼ਾਹਰ ਕੀਤਾ ਹੈ ਔਰ ਉਸ ਗੁੱਸੇ ਦੇ ਵਿੱਚੋਂ ਬੀਜੇਪੀ ਨੂੰ ਸਬਕ ਸਿਖਾਉਣ ਦਾ ਕੰਮ ਕੀਤਾ ਲੋਕਾਂ।
ਗੱਲਬਾਤ ਕਰਾਂਗੇ jagjitsinghdhalewal ਸਾਡੇ ਨਾਲ। ਡੱਲੇਵਾਲ ਸਾਹਿਬ, ਰਾਹੁਲ ਗਾਂਧੀ ਨਾਲ ਮੁਲਾਕਾਤ ਹੁੰਦੀ ਆ ਹੁਣ, ਵਿਰੋਧੀ ਧਿਰ ਦੇ ਲੀਡਰ ਨੇ, ਪਰ ਲੋਕਾਂ ਦੀਆਂ ਨਿਗਾਹ ਟਿਕੀਆਂ ਨੇ ਕਿ ਉਹ 'ਚੋਂ ਕੋਈ ਹੱਲ ਨਿਕਲੂਗਾ, ਲੱਗਦਾ ਕੋਈ ਹੱਲ ਨਿਕਲੇਗਾ?
ਦੇਖੋ, ਹੱਲ ਨਿਕਲਣਾ ਜਾਂ ਨਾ ਨਿਕਲਣਾ ਇਹ ਇੱਕ ਵੱਖਰੀ ਇਸ਼ੂ ਹੁੰਦਾ ਹੈ। ਸਾਡੀ ਕੋਸ਼ਿਸ਼ ਹਰ ਇੱਕ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਣ ਲਈ ਉਹ ਸਰਕਾਰ ਨਹੀਂ ਬਣੀ, ਵੱਖਰੀ ਗੱਲ ਹੈ, ਇਹ ਤਾਂ ਕੋਈ ਜ਼ਰੂਰੀ ਨਹੀਂ ਹੁੰਦਾ। ਹਾਂ, ਇਹ ਉਹਨਾਂ ਕੋਲ ਇੱਕ ਹੈਗਾ ਪਾਵਰ ਕਿ ਉਹ ਪ੍ਰਾਈਵੇਟ ਮੈਂਬਰ ਬਿੱਲ ਲਿਆ ਸਕਦੇ ਨੇ, ਔਰ ਇਹ ਅਸੀਂ ਉਹਨਾਂ ਨੂੰ ਚੇਤਾ ਕਰਾਉਣ, ਯਾਦ ਕਰਾਉਣ, ਉਹਨੂੰ ਰਿਮਾਈਂਡ ਕਰਾਉਣ ਵਾਸਤੇ ਜਾਣਾ ਸਮਝਦੇ ਸੀਗੇ। ਸਾਨੂੰ ਉਹਨਾਂ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਹੈ ਕਿ ਭਾਈ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ, ਜੇ ਉਧਰ ਦੀ ਨਹੀਂ ਸਾਡਾ ਤੁਸੀਂ ਇਹ ਕਰ ਸਕਦੇ ਤਾਂ ਇਸ ਰਸਤੇ ਕਰੋ। ਤਾਂ ਉਹਨਾਂ ਨੇ ਉਹਦੇ ਤੇ ਸਾਨੂੰ ਮਤਲਬ ਸਹਿਮਤੀ ਦਿੱਤੀ ਹੈ ਕਿ ਆਉਣ ਵਾਲੇ ਸੈਸ਼ਨ ਦੇ ਵਿੱਚ ਅਸੀਂ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਵਾਂਗੇ, ਕਿਉਂਕਿ ਜਿਹੜਾ ਆਹ ਸੈਸ਼ਨ ਚੱਲਿਆ, ਇਹ ਸੈਸ਼ਨ ਦੇ ਵਿੱਚ ਜਿਹੜਾ ਟਾਈਮ ਹੈ, ਸਮਾਂ ਹੈ, ਉਹ ਪੂਰਾ ਮਤਲਬ ਉਹਨਾਂ ਕੋਲੇ ਪ੍ਰੋਪਰ ਸਮਾਂ ਨਹੀਂ ਸੀ, ਜਿਹਦੇ ਕਰਕੇ ਉਹ ਕਹਿੰਦੇ ਅਸੀਂ ਕਰ ਨਹੀਂ ਸਕਦੇ, ਅਗਲੇ 'ਚ ਅਸੀਂ ਲਾਜ਼ਮੀ ਕਰਾਂਗੇ।
ਭਰੋਸਾ ਦੇ ਦਿੱਤਾ ਗਿਆ ਉਹਨਾਂ ਵੱਲੋਂ।
ਹਾਂ, ਦੇਖੋ, ਹੋਣਾ ਤਾਂ ਜਿਹਨੂੰ ਵੀ ਮਿਲਾਂਗੇ, ਕਿਸੇ ਦੇ ਹੱਥ 'ਚ ਤਾਂ ਇਹ ਚੀਜ਼ ਫੜੀ ਨਹੀਂ ਵੀ ਆਹ ਚੱਕ ਲਓ ਅਸੀਂ ਲੈ ਜਾਓ ਮੈਥੋਂ। ਉਹ ਲੀਡਰ ਆਫ ਆਪੋਜੀਸ਼ਨ ਹੈ, ਜੋ ਉਹਨੇ ਸਾਡੇ ਨਾਲ ਭਰੋਸਾ ਕੀਤਾ, ਦੇਖਦੇ ਹਾਂ ਆਉਣ ਵਾਲੇ ਮਤਲਬ ਟਰਮ ਦੇ ਆਪਣਾ ਜਿਹੜੀ ਅਗਲਾ ਸੈਸ਼ਨ ਆਉਣਾ ਹੈ ਉਹਦੇ ਵਿੱਚ ਸਾਡੀ ਗੱਲ ਅੱਗੇ ਜਾਂਦੀ ਹੈ ਕਿ ਨਹੀਂ ਜਾਂਦੀ, ਕਿੰਨੀ ਸਟਰੋਂਗਲੀ ਰੱਖਦੇ ਨੇ, ਉਸ ਤੋਂ ਬਾਅਦ ਫਿਰ ਮਤਲਬ ਦੇਖਾਂਗੇ ਕੀ ਨਿਕਲਦਾ।
ਇੱਕ ਵਾਰੀ ਦਿੱਲੀ ਗਏ ਸੀਗੇ, ਦਿੱਲੀ ਅੰਦੋਲਨ ਸਫਲ ਰਿਹਾ ਕਿਹਾ ਜਾ ਸਕਦਾ, ਪਰ ਹੁਣ ਦੂਜੀ ਵਾਰੀ ਡਟੇ ਹੋ, ਹਰਿਆਣਾ ਬਾਰਡਰ ਤੇ ਹੀ ਰੋਕ ਲਿੱਤੇ ਗਏ ਨੇ, ਦਿੱਲੀ ਤੱਕ ਜਾਣੇ ਨਹੀਂ ਦਿੱਤਾ ਗਿਆ।
ਮੈਂ ਇੱਕ ਦੱਸਾਂ ਗੱਲ, ਇਹਨੂੰ ਐ ਨਹੀਂ ਮੰਨਣਾ ਚਾਹੀਦਾ ਕਿ ਦਿੱਲੀ ਜਾ ਕੇ ਸੀ ਸਾਰਾ ਕੁਛ।
ਇਸ ਅੰਦੋਲਨ ਨੇ ਜੋ ਰੰਗ ਇਸ ਅੰਦੋਲਨ ਨੇ ਲਿਆਂਦੇ, ਉਹ ਅੰਦੋਲਨ ਮੇਰਾ ਖਿਆਲ ਹੈ ਕਿਤੇ ਉਸ ਅੰਦੋਲਨ ਉਹ ਵੀ ਬਹੁਤ ਸਟਰੋਂਗ ਹੋਇਆ, ਲੇਕਿਨ ਉੱਥੇ ਸਾਥੋਂ ਕਿਤੇ ਗਲਤੀ ਹੋਈ, ਅਸੀਂ ਥੋੜ੍ਹੀ ਜਲਦਬਾਜ਼ੀ ਕਰ ਬੈਠੇ। ਅਗਰ ਅੰਦੋਲਨ ਉੱਥੇ ਚੱਲਦਾ ਰਹਿੰਦਾ ਤਾਂ ਉੱਥੇ ਵੀ ਅਸੀਂ ਇਹ ਸਬਕ ਸਿਖਾਉਂਦੇ। ਇੱਕ ਤਾਂ ਅਸੀਂ ਇਹ ਕਾਇਮ ਕਰਤੀ ਗੱਲ ਕਿ ਇੱਕ ਪਾਸੇ ਚੋਣਾਂ ਚੱਲਦੀਆਂ ਹੋਣ ਤੇ ਦੂਸਰੇ ਪਾਸੇ ਅੰਦੋਲਨ ਹੁੰਦਾ ਹੋਵੇ ਤਾਂ ਕਿਸਾਨਾਂ ਦੇ ਮੁੱਦੇ, ਅੰਦੋਲਨਕਾਰੀਆਂ ਦੇ ਮੁੱਦੇ, ਅੰਦੋਲਨਕਾਰੀਆਂ ਦੇ ਮਸਲੇ ਜ਼ਿਆਦਾ ਤਾਕਤ ਨਾਲ ਉਠਾਏ ਜਾ ਸਕਦੇ ਨੇ। ਇਹ ਆਪਣੇ ਇਸ ਅੰਦੋਲਨ ਨੇ ਸਿੱਧ ਕਰਤਾ। ਦੂਜੀ ਗੱਲ ਆਪਾਂ ਇਹ ਸਿੱਧ ਕਰ ਲਿਆ, ਹੁਣ ਨੋਟ ਕਰਿਓ, ਇਸ ਅੰਦੋਲਨ ਨੇ 98 ਸੀਟਾਂ ਪਿਛਲੀ ਵਾਰੀ ਬੀਜੇਪੀ ਉਹ ਜਿੱਤੀ ਸੀ ਜਿਹੜੀਆਂ ਪੇਂਡੂ ਖੇਤਰ ਦੀਆਂ ਨੇ। ਅੱਜ ਉਹਨਾਂ ਪੇਂਡੂ ਖੇਤਰ ਦੀਆਂ 98 ਸੀਟਾਂ ਚੋਂ 71 ਸੀਟਾਂ ਬੀਜੇਪੀ ਹਾਰ ਗਈ। ਪਿੰਡਾਂ 'ਚ ਕੌਣ ਬੈਠਾ ਹੈ? ਕਿਸਾਨ ਜਾਂ ਮਜ਼ਦੂਰ ਬੈਠਾ ਹੈ। It means clear ਹੈ ਕਿ ਕਿਸਾਨਾਂ ਦਾ ਰੋਸ ਦਾ ਸਾਹਮਣਾ ਕਰਨਾ ਪਿਆ, ਉਹਦੇ 'ਚੋਂ ਬੀਜੇਪੀ ਕਮਜ਼ੋਰ ਹੋਈ ਹੈ। ਜੇ ਬੀਜੇਪੀ ਕਮਜ਼ੋਰ ਹੋਈ ਹੈ ਤਾਂ ਆਪੋਜੀਸ਼ਨ ਸਟਰੋਂਗ ਹੋਇਆ। ਹੁਣ ਜੇਕਰ ਬੀਜੇਪੀ ਪਹਿਲੀਆਂ ਹਾਲਾਤਾਂ 'ਚ ਹੁੰਦੀ ਤਾਂ ਜਿਹੜਾ ਹੁਣੇ ਇੱਕ ਬਿੱਲ ਆਇਆ ਸੀਗਾ ਜਿਹੜਾ ਵਕਫ ਬੋਰਡ ਵਾਲੀਆਂ ਜ਼ਮੀਨਾਂ ਦਾ, ਇਹ ਪਾਰ ਹੋ ਜਾਣਾ ਸੀ। ਆ ਜਿਨ੍ਹਾਂ ਜਿਨ੍ਹਾਂ ਕਾਨੂੰਨਾਂ ਦੇ ਉੱਤੇ ਆਪਾਂ ਇੱਥੇ ਬਹਿਸ ਕੀਤੀ ਹੈ, 144 ਐਮਪੀ ਸਸਪੈਂਡ ਕੀਤੇ ਹੋਣ ਤੇ ਉਦੋਂ ਮਤਲਬ ਕਾਨੂੰਨ ਪਾਸ ਕਰ ਦਿੱਤੇ ਜਾਣ, ਇਹ ਹੋਇਆ ਨਾ ਆਪਣੇ ਸਾਹਮਣੇ, ਤੇ ਕੀ ਇਹ ਵੀ ਹੋ ਜਾਣਾ ਸੀ? ਅੱਜ ਜੇਕਰ ਆਪੋਜੀਸ਼ਨ ਸਟਰੋਂਗ ਸੀ ਤਾਂ ਉਹ ਕਾਨੂੰਨ ਨਹੀਂ ਬਣ ਸਕਿਆ, ਉਹ ਕਾਨੂੰਨ ਨਹੀਂ ਤੋੜ ਸਕੇ, ਸੰਵਿਧਾਨ ਦੀ ਛੇੜਛਾੜ ਨਹੀਂ ਕਰ ਸਕੇ। ਇਹਦਾ ਮਤਲਬ ਇਹ ਨਿਕਲਦਾ ਹੈ ਕਿ ਇਸ ਅੰਦੋਲਨ ਨੇ ਸੰਵਿਧਾਨ ਨੂੰ ਬਚਾਉਣ ਦੇ ਵਿੱਚ ਇੱਕ ਬਹੁਤ ਵੱਡੀ ਭੂਮਿਕਾ ਨਿਭਾਈ ਹੈ, ਲੋਕਤੰਤਰ ਨੂੰ ਬਚਾਉਣ ਦੇ ਵਿੱਚ ਇੱਕ ਵੱਡੀ ਭੂਮਿਕਾ ਇਹ ਅੰਦੋਲਨ ਨਿਭਾ ਰਿਹਾ ਹੈ। ਵਾਹਿਗੁਰੂ ਕਿਰਪਾ ਕਰੇ, ਕਿਸਾਨਾਂ ਦੇ ਮੁੱਦੇ ਜਿਨ੍ਹਾਂ ਨੂੰ ਕਦੇ ਕੋਈ ਟੱਚ ਹੀ ਨਹੀਂ ਸੀ ਕਰਦਾ, ਅੱਜ ਹਰ ਇੱਕ ਐਮਪੀ ਕਿਸਾਨਾਂ ਦੇ ਮੁੱਦਿਆਂ ਦੇ ਉੱਤੇ ਬੋਲਣ ਲਈ ਮਜਬੂਰ ਹੋਇਆ ਪਿਆ ਹੈ। ਹਰ ਇੱਕ ਨੂੰ ਮਹਿਸੂਸ ਹੋ ਰਿਹਾ ਹੈ ਕਿ ਜੇਕਰ ਕਿਸਾਨ ਇਹ ਸਰਕਾਰ ਨੂੰ ਘੁੱਟਣਿਆਂ ਦੇ ਬਲ ਲਿਆ ਸਕਦੇ ਨੇ, ਜੇਕਰ ਇਹ ਸਰਕਾਰ ਨੂੰ ਖਰੌੜੀਆਂ ਤੇ ਲਿਆ ਸਕਦੇ ਆ, ਤਾਂ ਫਿਰ ਕੱਲ੍ਹ ਨੂੰ ਜਿਹੜਾ ਆਊਗਾ ਉਹਨੂੰ ਵੀ ਲਿਆ ਸਕਦੇ ਆ।
ਕਿਤੇ ਨਾ ਕਿਤੇ ਇਹ ਵੀ ਹੈ ਵੀ ਤੁਹਾਡੇ ਅੰਦੋਲਨ ਕਰਕੇ ਹੀ ਸਰਕਾਰ ਇੰਨੇ ਨੀਚੇ ਆਈ ਆ ਤੇ ਵਿਰੋਧੀ ਧਿਰ ਸਟਰੋਂਗ ਹੋਇਆ।
ਨਹੀਂ, ਮੈਂ ਇਹ ਕਹਾਂ ਤਾਂ ਮੈਨੂੰ ਲੱਗਦਾ ਉਚਿਤ ਨਹੀਂ ਹੈ, ਲੇਕਿਨ ਇਹ ਕਹੂੰਗਾ ਕਿ ਸਾਡੇ ਤੇ ਹੋਏ ਜੁਰਮ, ਸਾਡੇ ਤੇ ਚੱਲੀਆਂ ਗੋਲੀਆਂ, ਸਾਡੇ ਤੇ ਹੋਈ ਤਸ਼ੱਦਦ ਨੂੰ ਲੋਕਾਂ ਨੇ ਬਰਦਾਸ਼ਤ ਨਹੀਂ ਕੀਤਾ, ਜਿਹਦੇ ਕਰਕੇ ਮਤਲਬ ਉਹਨਾਂ ਨੇ ਆਪਦਾ ਗੁੱਸਾ ਜ਼ਾਹਰ ਕੀਤਾ ਹੈ ਔਰ ਉਸ ਗੁੱਸੇ ਦੇ ਵਿੱਚੋਂ ਬੀਜੇਪੀ ਨੂੰ ਸਬਕ ਸਿਖਾਉਣ ਦਾ ਕੰਮ ਕੀਤਾ ਲੋਕਾਂ ਨੇ। ਧੰਨਵਾਦ।
ਕਿਸਾਨੀ ਅੰਦੋਲਨ ਕਿਤੇ ਨਾ ਕਿਤੇ ਗੁੱਸਾ ਲੋਕਾਂ ਨੇ ਜ਼ਾਹਰ ਕੀਤਾ ਤੇ ਇਹਨਾਂ ਵੱਲੋਂ ਰਾਹੁਲ ਗਾਂਧੀ ਨਾਲ ਮੁਲਾਕਾਤ ਕੀਤੀ, ਜੋ ਵਿਰੋਧੀ ਧਿਰ ਦੇ ਲੀਡਰ ਨੇ। ਹੁਣ ਦੇਖਣਾ ਹੋਏਗਾ ਉਸ ਮਸਲੇ ਤੇ ਕੀ ਲੈਂਦੇ ਨੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੰਦੀਪ ਦੇ ਨਾਲ ਰਵੀ ਜੱਪ।